ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਜੁਲਾਈ 21 ਦਾ ਦਿਨ ਹੈ ਜੀ ਅੱਜ, ਤੇ ਅੱਜ ਮੀਂਹ ਦੇ ਆਸਾਰ ਨੇ। ਇਹ ਤੁਹਾਨੂੰ ਅਸੀਂ ਪਹਿਲਾਂ ਅਪਡੇਟ ਰੈਗੂਲਰ ਤੌਰ ਤੇ ਦਿੰਦੇ ਆ ਰਹੇ ਹਾਂ ਤੇ ਕਿ 21 ਤਰੀਕ ਤੋਂ ਜਿਹੜਾ ਇੱਕ ਅਪਰ ਏਅਰ ਸਰਕੂਲੇਸ਼ਨ ਯਾਨੀ ਕਿ UAC ਸਰਗਰਮ ਹੋਣ ਜਾ ਰਿਹਾ ਪੰਜਾਬ ਹਿਮਾਚਲ ਬਾਰਡਰ ਦੇ ਉੱਤੇ, ਪਹਾੜਾਂ ਦੇ ਉੱਤੇ, ਤੇ ਜਿਹਦੇ ਨਾਲ ਪੰਜਾਬ ਦੇ ਵਿੱਚ ਵੀ ਮੀਂਹ ਦੇ ਆਸਾਰ ਬਰਕਰਾਰ ਸੀ। ਇਹ ਅਪਡੇਟ ਅਸੀਂ ਤੁਹਾਨੂੰ ਦੇ ਚੁੱਕੇ ਹਾਂ। ਸੋ ਅੱਜ ਦਿਨ ਹੈਗਾ ਜੀ 21 ਜੁਲਾਈ ਦਾ, ਲਗਭਗ ਸਵੇਰ ਦੇ 8 ਕੁ ਵੱਜਣ ਜਾ ਰਹੇ ਆ ਔਰ ਇਸ ਵੇਲੇ ਦੀਆਂ ਤਾਜ਼ਾ ਜਿਹੜੀਆਂ ਸੈਟਲਾਈਟ ਤਸਵੀਰਾਂ ਨੇ, ਉਹ ਤੁਸੀਂ ਆਪਣੀ ਸਕਰੀਨ ਦੇ ਉੱਤੇ ਦੇਖ ਸਕਦੇ ਆ ਕਿ ਇਸ ਵੇਲੇ ਤਗੜਾ ਜਿਹੜਾ ਬੱਦਲ ਹੈ ਪਹਾੜਾਂ ਦੇ ਉੱਤੇ ਬਣਿਆ ਹੋਇਆ, ਪਹਾੜਾਂ ਤੋਂ ਥੱਲੇ ਹੇਠਾਂ ਨੂੰ ਉਤਰ ਰਿਹਾ ਤੇ ਚੰਡੀਗੜ੍ਹ ਹੋ ਗਿਆ, ਮੋਹਾਲੀ ਹੋ ਗਿਆ, ਰੋਪੜ ਹੋ ਗਿਆ, ਸ਼੍ਰੀ ਅਨੰਦਪੁਰ ਸਾਹਿਬ, ਨੰਗਲ, ਰੋਪੜ ਦੇ ਨਾਲ ਲੱਗਦੇ ਜਿਹੜੇ ਡੇਰਾਬੱਸੀ, ਮੋਹਾਲੀ ਦੇ ਖੇਤਰ, ਸਮਰਾਲਾ, ਮੋਰਿੰਡਾ, ਇਹਨਾਂ ਖੇਤਰਾਂ ਦੇ ਵਿੱਚ ਕਿਤੇ ਨਾ ਕਿਤੇ ਹਲਕੇ ਟੁੱਟਵੇਂ ਜਿਹੇ ਛਰਾਟੇ ਇਸ ਵੇਲੇ ਲੱਗ ਰਹੇ ਨੇ। ਚੰਡੀਗੜ੍ਹ ਤੇ ਰੋਪੜ ਦੇ ਵਿੱਚ ਦਰਮਿਆਨਾ ਮੀਂਹ ਇਸ ਵੇਲੇ ਦਰਜ ਹੋ ਰਿਹਾ। ਕਿਤੇ ਨਾ ਕਿਤੇ ਹੁਸ਼ਿਆਰਪੁਰ ਦੇ ਕੁਝ ਖੇਤਰਾਂ ਦੇ ਵਿੱਚ ਤੇ ਨਵਾਂ ਸ਼ਹਿਰ ਦੇ ਵੀ ਕੁਝ ਖੇਤਰਾਂ ਦੇ ਵਿੱਚ ਮੀਂਹ ਇਸ ਵੇਲੇ ਦਰਜ ਹੋ ਰਹੇ ਨੇ, ਪਰ ਕੁਝ ਖੇਤਰਾਂ ਦੇ ਵਿੱਚ ਆਉਂਦੇ ਘੰਟਿਆਂ ਦੇ ਵਿੱਚ, ਭਾਵੇਂ ਉਹ ਦੁਪਹਿਰ ਤੋਂ ਪਹਿਲਾਂ ਦਾ ਸਪੈਲ ਹੈ ਜਾਂ ਫਿਰ ਦੁਪਹਿਰ ਤੋਂ ਸ਼ਾਮ ਤੱਕ ਦਾ ਸਪੈਲ ਹੈ ਜਾਂ ਫਿਰ ਅੱਧੀ ਰਾਤ ਤੋਂ ਪਹਿਲਾਂ ਦਾ ਸਪੈਲ ਹੈ, ਅੱਜ ਮੀਂਹ ਲੱਗਣਗੇ ਜੀ। ਅੱਜ ਪੰਜਾਬ ਦੇ ਖਾਸ ਕਰ ਮਾਝਾ ਖੇਤਰ, ਜਿਹਦੇ ਵਿੱਚ ਗੁਰਦਾਸਪੁਰ, ਸ੍ਰੀ ਅੰਮ੍ਰਿਤਸਰ ਸਾਹਿਬ, ਸ੍ਰੀ ਤਰਨਤਾਰਨ ਸਾਹਿਬ ਦੇ ਵੀ ਕੁਝ ਖੇਤਰ ਹੋ ਸਕਦੇ ਨੇ, ਕੁਝ ਮੋਗੇ ਦੇ ਖੇਤਰ ਹੋ ਸਕਦੇ ਨੇ ਔਰ ਇੱਧਰ ਜਲੰਧਰ, ਕਪੂਰਥਲਾ, ਹੁਸ਼ਿਆਰਪੁਰ, ਨਵਾਂਸ਼ਹਿਰ, ਪਠਾਨਕੋਟ, ਰੋਪੜ, ਮੋਹਾਲੀ, ਚੰਡੀਗੜ੍ਹ ਤੇ ਲੁਧਿਆਣਾ, ਪਟਿਆਲਾ ਤੇ ਸ਼੍ਰੀ ਫਤਿਹਗੜ੍ਹ ਸਾਹਿਬ, ਇਹਨਾਂ ਖੇਤਰਾਂ ਤੱਕ ਮੀਂਹ ਪਹੁੰਚੇਗਾ। ਇਹ ਜਿਹੜਾ ਵਾਈਡ ਸਪਰੈਡ ਬੱਦਲ ਬਣਿਆ ਹੋਇਆ ਅੱਗੇ ਪਹੁੰਚਦਾ ਹੋਇਆ ਇਸ ਡਾਇਰੈਕਸ਼ਨ ਦੇ ਵਿੱਚ ਅੱਗੇ ਕੂਚ ਕਰੇਗਾ ਤੇ ਜਿਹਦੇ ਨਾਲ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਮੀਂਹ ਦੇ ਆਸਾਰ ਪੂਰੇ ਪੂਰੇ 100% ਬਣ ਚੁੱਕੇ ਨੇ। ਕਿਤੇ ਹਲਕੇ ਪਹੁੰਚਣਗੇ, ਕਿਤੇ ਦਰਮਿਆਨੇ, ਕਿਤੇ ਕਿਤੇ ਹੋ ਸਕਦਾ ਅਤੀ ਭਾਰੀ ਮੀਂਹ, ਭਾਰੀ ਮੀਂਹ ਵੀ ਦਰਜ ਹੋ ਸਕਦੇ ਨੇ। ਇਸ ਤੋਂ ਇਲਾਵਾ ਜਿਹੜੇ ਪਿੱਛੇ ਜ਼ਿਲ੍ਹੇ ਰਹਿ ਗਏ ਜੀ, ਬਠਿੰਡਾ ਜ਼ਿਲ੍ਹਾ, ਸ੍ਰੀ ਮੁਕਤਸਰ ਸਾਹਿਬ ਔਰ ਮਾਨਸਾ ਜ਼ਿਲ੍ਹਾ, ਸੰਗਰੂਰ, ਮਲੇਰਕੋਟਲਾ ਤੇ ਬਰਨਾਲਾ, ਇਹਨਾਂ ਖੇਤਰਾਂ ਦੇ ਵਿੱਚ ਹਲਕੇ ਤੋਂ ਲੈ ਕੇ ਦਰਮਿਆਨੇ ਮੀਂਹ ਪਹੁੰਚਣ ਦੇ ਆਸਾਰ ਹੈਗੇ ਨੇ। ਭਾਰੀ ਮੀਂਹ ਦੇ ਆਸਾਰ ਘੱਟ ਨੇ। ਜੇਕਰ ਬੱਦਲ ਇੱਥੇ ਐਕਟੀਵੇਟ ਜ਼ਿਆਦਾ ਹੋ ਜਾਂਦਾ, ਫਿਰ ਹੋ ਸਕਦਾ ਕੁਝ ਖੇਤਰਾਂ ਦੇ ਵਿੱਚ ਭਾਰੀ ਮੀਂਹ ਵੀ ਲੱਗ ਜਾਣ। ਵੈਸੇ ਆਸਾਰ ਜਿਹੜੇ ਨੇ ਹਲਕੇ ਤੋਂ ਲੈ ਕੇ ਦਰਮਿਆਨੇ ਲੈਵਲ ਦੇ ਨੇ। ਫਾਜ਼ਿਲਕਾ, ਫਰੀਦਕੋਟ, ਫਿਰੋਜ਼ਪੁਰ, ਅਬੋਹਰ, ਇਹਨਾਂ ਖੇਤਰਾਂ ਦੇ ਵਿੱਚ ਔਰ ਜਲਾਲਾਬਾਦ, ਗੁਰੂ ਹਰਸਹਾਏ ਤੇ ਬਠਿੰਡੇ ਦੇ ਪੱਛਮੀ ਖੇਤਰ, ਮੋਗੇ ਦੇ ਪੱਛਮੀ ਖੇਤਰ, ਸ਼੍ਰੀ ਤਰਨਤਾਰਨ ਸਾਹਿਬ ਦੇ ਜ਼ਿਆਦਾਤਰ ਖੇਤਰ, ਇਹਨਾਂ ਖੇਤਰਾਂ ਦੇ ਵਿੱਚ ਵੀ ਹਲਕੇ ਤੋਂ ਲੈ ਕੇ ਦਰਮਿਆਨੇ ਜਿਹੜੇ ਛਰਾਟੇ ਲੱਗਣਗੇ ਆਉਂਦੇ 10-12 ਘੰਟਿਆਂ ਦੇ ਵਿੱਚ ਵਿੱਚ, ਭਾਵੇਂ ਦੁਪਹਿਰ ਤੋਂ ਪਹਿਲਾਂ ਜਾਂ ਫਿਰ ਸ਼ਾਮ ਦੇ ਸਪੈਲ ਦੇ ਦੌਰਾਨ। ਇਸ ਤੋਂ ਇਲਾਵਾ ਜੀ ਹਰਿਆਣੇ ਦੇ ਬਹੁਤੇ ਖੇਤਰਾਂ ਦੇ ਵਿੱਚ ਮੀਂਹ ਪਹੁੰਚਣਗੇ। ਹਰਿਆਣੇ ਦੇ ਲਗਭਗ ਕਹਿ ਲਈਏ ਕਿ ਬਹੁਤੇ ਖੇਤਰਾਂ ਦੇ ਵਿੱਚ ਇਸ ਵੇਲੇ ਬੱਦਲਵਾਈ ਬਣ ਚੁੱਕੀ ਹੈ। ਕਰਨਾਲ ਹੋ ਗਿਆ, ਅੰਬਾਲਾ, ਯਮੁਨਾਨਗਰ, ਸਹਾਰਨਪੁਰ, ਜਗਾਧਰੀ, ਸੋਨੀਪਤ, ਜੀਂਦ, ਰੋਹਤਕ, ਸਰਸਾ, ਫਤਿਹਾਬਾਦ, ਭਿਵਾਨੀ, ਝੱਜਰ, ਇਹਨਾਂ ਖੇਤਰਾਂ ਦੇ ਵਿੱਚ ਬੱਦਲਵਾਈ ਪਹੁੰਚੀ ਹੋਈ ਹੈ। ਕਿਤੇ ਨਾ ਕਿਤੇ ਛਰਾਟੇ ਪਹੁੰਚਣਗੇ ਆਉਂਦੇ ਘੰਟਿਆਂ ਦੇ ਦਰਮਿਆਨ। ਰਾਜਸਥਾਨ ਦੇ ਬਹੁਤੇ ਖੇਤਰ ਇਸ ਵੇਲੇ ਲਗਭਗ ਠੀਕ ਠਾਕ ਨੇ, ਪਰ ਪੂਰਬੀ ਜ਼ਿਲ੍ਹਿਆਂ ਦੇ ਵਿੱਚ ਬੱਦਲਵਾਈ ਬਣੀ ਹੋਈ ਹੈ। ਕਿਤੇ ਨਾ ਕਿਤੇ ਹਲਕੇ ਜਿਹੇ ਛਰਾਟੇ ਉੱਤਰੀ ਭਾਗਾਂ ਦੇ ਵਿੱਚ ਰਾਜਸਥਾਨ ਦੇ ਲੱਗ ਸਕਦੇ ਨੇ। ਪੂਰਬੀ ਖੇਤਰਾਂ ਦੇ ਵਿੱਚ ਵੀ ਹਲਕੇ ਛਰਾਟਿਆਂ ਦੇ ਆਸਾਰ ਰਹਿਣਗੇ। ਹਿਮਾਚਲ ਦੀ ਗੱਲ ਕਰੀਏ ਜੀ, ਅੱਜ ਤੋਂ ਪਹਾੜਾਂ ਦੇ ਵਿੱਚ ਜਾਣ ਤੋਂ ਥੋੜ੍ਹਾ ਗੁਰੇਜ਼ ਕੀਤਾ ਜਾਵੇ। ਅਸੀਂ ਪਹਿਲਾਂ ਤੋਂ ਕਹਿੰਦੇ ਆ ਰਹੇ ਹਾਂ, 21 ਤੋਂ ਲੈ ਕੇ 24 ਦੇ ਵਿਚਕਾਰ ਉੱਥੇ ਤਾਬੜਤੋੜ ਮੀਂਹ ਲੱਗਣੇ ਆ ਪਹਾੜਾਂ ਦੇ ਵਿੱਚ, ਕਿਉਂਕਿ ਜਿਹੜਾ ਅਪਰ ਏਅਰ ਸਰਕੂਲੇਸ਼ਨ ਬਣਿਆ ਹੋਇਆ ਇਹਨੂੰ ਸਪੋਰਟ ਕਰ ਰਹੀਆਂ ਨੇ ਮੌਨਸੂਨ ਦੀਆਂ ਹਵਾਵਾਂ ਪਲੱਸ ਵੈਸਟਰਨ ਡਿਸਟਰਬੈਂਸ ਤੇ ਜਿਹਦੇ ਸਦਕਾ ਉੱਥੇ ਬੱਦਲ ਫਟਣ ਦੀਆਂ ਘਟਨਾਵਾਂ, ਲੈਂਡਸਲਾਈਡ ਦੀਆਂ ਘਟਨਾਵਾਂ ਸਾਹਮਣੇ ਆ ਸਕਦੀਆਂ ਨੇ। ਇਸ ਲਈ ਉੱਥੇ ਪਹਾੜਾਂ ਵੱਲ ਨੂੰ ਜਾਣ ਤੋਂ 4 ਕੁ ਦਿਨ ਗੁਰੇਜ਼ ਕੀਤਾ ਜਾਵੇ, ਇਹ ਅਸੀਂ ਕਹਿੰਦੇ ਆ ਰਹੇ ਹਾਂ। ਤੇ ਅੱਜ ਤੋਂ ਇਹ ਕਾਰਵਾਈਆਂ ਸ਼ੁਰੂ ਹੋ ਚੁੱਕੀਆਂ ਨੇ, ਜਿਹੜੀਆਂ ਕਿ ਅਗਲੇ 4 ਦਿਨ ਜਾਰੀ ਰਹਿਣਗੀਆਂ, 21, 22, 23, 24, ਹੋ ਸਕਦਾ 25 ਤਰੀਕ ਵੀ। ਸੋ ਇਹਨਾਂ 4-5 ਦਿਨਾਂ ਦੇ ਵਿੱਚ ਅਤੀ ਭਾਰੀ ਮੀਂਹ ਪਹਾੜਾਂ ਦੇ ਵਿੱਚ, ਯਾਨੀ ਕਿ ਉੱਤਰਾਖੰਡ, ਹਿਮਾਚਲ, ਜੰਮੂ ਦੇ ਖੇਤਰ, ਤੇ ਭਾਰੀ ਮੀਂਹ ਮੈਦਾਨਾਂ ਦੇ ਵਿੱਚ, ਯਾਨੀ ਕਿ ਪੰਜਾਬ, ਹਰਿਆਣਾ, ਰਾਜਸਥਾਨ ਦੇ ਕੁਛ ਟਾਵੇਂ ਟਾਵੇਂ ਖੇਤਰਾਂ ਦੇ ਵਿੱਚ। ਤੇ ਅਤੀ ਭਾਰੀ ਮੀਂਹ ਦੇ ਨਾਲ ਨਾਲ ਕਿਤੇ ਕਿਤੇ ਨਾ ਭਾਰੀ ਮੀਂਹ ਵੀ ਲੱਗਣਗੇ, ਭਾਵੇਂ ਉਹ ਪੰਜਾਬ ਦੇ ਬਹੁਤੇ ਖੇਤਰ ਨੇ, ਯਾਨੀ ਕਿ ਮਾਝਾ ਹੋ ਗਿਆ, ਦੁਆਬਾ ਹੋ ਗਿਆ, ਪੁਆਧ ਹੋ ਗਿਆ ਤੇ ਪੂਰਬੀ ਮਾਲਵਾ ਹੋ ਗਿਆ। ਇਹ ਖੇਤਰ ਤਿਆਰ ਰਹਿਣ ਜੀ, ਇੱਥੇ ਮੀਂਹ ਪਹੁੰਚ ਰਹੇ ਨੇ ਆਉਂਦੇ ਘੰਟਿਆਂ ਦੇ ਦਰਮਿਆਨ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਪਿਆਰ ਭਰੀ।